ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਪ੍ਰੈਸ ਕਾਨਫਰੰਸ ਅੱਜ ਰੱਖੀ ਗਈ ਹੈ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਪੁੰਛ ਨੇ, ਇੱਥੇ ਦੀ ਜੋ ਸਾਡੀ ਪੁਲਿਸ ਐਡਮਿਨਿਸਟ੍ਰੇਸ਼ਨ ਹੈ, ਇੱਥੇ ਦੇ ਐਸਐਸਪੀ ਸਾਹਿਬ ਹੋਵਣ, ਇੱਥੇ ਦੇ ਡੀਐਸਪੀ ਹੈੱਡਕੁਆਰਟਰ ਹੋਵੇ, ਡੀਐਸਪੀ ਡੀਆਰ ਹੋਵੇ, ਐਡੀਸ਼ਨਲ ਐਸਪੀ ਹੋਵੇ ਅਤੇ ਵਿਸ਼ੇਸ਼ ਤੌਰ ਤੇ ਜੋ ਮੇਂਢਰ ਦੇ ਅੰਦਰ ਐਸਐਚਓ ਸਾਹਿਬ ਨੇ, ਉੱਥੇ ਦੇ ਐਸਡੀਪੀਓ ਸਾਹਿਬ ਨੇ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦੇਣ ਵਾਸਤੇ ਰੱਖੀ ਗਈ, ਕਿਉਂਕਿ 27 ਤਰੀਕ ਨੂੰ ਵਾਰਡ ਨੰਬਰ 4 ਸਰਦਾਰ ਦਵਿੰਦਰ ਸਿੰਘ ਜੀ ਦੇ ਘਰ ਇੱਕ ਬਹੁਤ ਵੱਡੀ ਚੋਰੀ ਜਿਹੜੀ ਹੈ ਉਹ ਹੁੰਦੀ ਹੈ ਅਤੇ ਸਾਰੇ ਮੇਂਢਰ ਦੇ ਅੰਦਰ ਇੱਕ ਹਾਹਾਕਾਰ ਮਚ ਜਾਂਦੀ ਹੈ ਕਿ ਬੜੇ ਸਮੇਂ ਤੋਂ ਬਹੁਤ ਚੋਰੀਆਂ ਮੇਂਢਰ ਦੇ ਅੰਦਰ ਹੋ ਰਹੀਆਂ ਨੇ ਔਰ ਇੱਕ ਬਹੁਤ ਵੱਡੀ ਚੋਰੀ ਜੋ ਕਿ ਦਵਿੰਦਰ ਸਿੰਘ ਜੀ ਦੀ ਬੱਚੀ ਦੀ ਸ਼ਾਦੀ ਸੀ ਔਰ ਉਸ ਦੇ ਸੰਬੰਧ ਵਿੱਚ ਉਹਨਾਂ ਨੇ ਜੋ ਸੋਨੇ ਦੇ ਜੋ ਜ਼ੇਵਰਾਤ ਵਗੈਰਾ ਬਣਾਏ ਸਨ ਅਤੇ ਹੋਰ ਜੋ ਨਕਦੀ ਅੰਦਰ ਸੀ, ਉਹ ਸਭ ਕੁਝ ਚੋਰ ਜਿਹੜੇ ਨੇ ਲੁੱਟ ਕੇ ਲੈ ਜਾਂਦੇ ਨੇ। ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਪੁੰਛ ਨੂੰ ਇਹ ਚੀਜ਼ ਪਤਾ ਚੱਲਦੀ ਹੈ, ਅਸੀਂ ਵੀ ਮੌਕੇ ਤੇ ਪੁੱਜਦੇ ਹਾਂ। ਮੇਰੇ ਸਾਥੀ ਸਾਰੇ ਸਤਿਕਾਰਯੋਗ ਮੈਂਬਰ ਜਿਹੜੇ ਨੇ, ਸਾਡੇ ਜਨਰਲ ਸਕੱਤਰ ਸਾਹਿਬ ਹੋਵਣ, ਜੁਆਇੰਟ ਸਕੱਤਰ ਸਾਹਿਬ ਹੋਵਣ, ਤੀਰਥ ਸਿੰਘ ਜੀ ਹੋਵਣ, ਅਸੀਂ ਸਾਰੇ ਉੱਥੇ ਪੁੱਜਦੇ ਹਾਂ, ਉਹਨਾਂ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਜੋ ਉੱਥੇ ਦੀ ਫੈਮਿਲੀ ਹੈ ਸਰਦਾਰ ਦਵਿੰਦਰ ਸਿੰਘ ਜੀ ਦੀ, ਉਹਨਾਂ ਦੇ ਛੋਟੇ ਬ੍ਰਦਰ ਗੁਰਮੀਤ ਸਿੰਘ ਜੀ, ਸਾਰੇ ਹੀ ਮਿਲਦੇ ਨੇ। ਬੜੀ ਮਾਯੂਸੀ ਦੀ ਲਹਿਰ ਜਿਹੜੀ ਸੀ ਪੂਰੇ ਪਰਿਵਾਰ ਦੇ ਅੰਦਰ ਛਾਈ ਹੋਈ ਸੀ। ਅਸੀਂ ਉੱਥੇ ਇੱਕ ਪ੍ਰੈਸ ਕਾਨਫਰੰਸ ਕਰਦੇ ਹਾਂ, ਉੱਥੇ ਦੇ ਐਸਐਚਓ ਸਾਹਿਬ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਉੱਥੇ ਦੀ ਜੋ ਲੋਕਲ ਜੋ ਲੋਕੀ ਨੇ ਬਿਨਾ ਮਜ਼ਹਬੋ ਮਿੱਲਤ, ਉਹ ਸਾਰੇ ਆ ਕੇ ਪੁੱਜਦੇ ਨੇ, ਬੜਾ ਸਹਾਰਾ ਦਿੰਦੇ ਨੇ, ਫੈਮਿਲੀ ਦੇ ਨਾਲ ਖੜੇ ਹੁੰਦੇ ਨੇ। ਔਰ ਇੱਕ ਪ੍ਰੈਸ ਕਾਨਫਰੰਸ ਅਸੀਂ ਕਰਦੇ ਹਾਂ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਇਹ ਜੋ ਮੈਰਿਜ ਹੈ, ਇਹ ਆਪਣੀ ਡੇਟ ਤੇ ਹੀ ਹੋਵੇਗੀ ਔਰ ਇਹਨਾਂ ਜ਼ੇਵਰਾਤ ਦੇ ਨਾਲ ਹੀ ਹੋਵੇਗੀ। ਇਹ ਜੋ ਸੋਨੇ ਦੀਆਂ ਆਈਟਮਸ ਜੋ ਚੋਰੀ ਹੋਈਆਂ ਨੇ, ਅਸੀਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਅਪੀਲ ਕਰਦੇ ਹਾਂ ਕਿ ਇਹ ਸਾਰੀਆਂ ਰਿਕਵਰ ਕੀਤੀਆਂ ਜਾਵਣ ਤਾਂ ਕਿ ਇਹ ਸ਼ਾਦੀ ਜਿਹੜੀ ਹੈ ਆਪਣੀ ਹੀ ਡੇਟ ਤੇ ਹੋਵੇ ਔਰ ਇਹਨਾਂ ਆਈਟਮਸ ਦੇ ਨਾਲ ਹੀ ਹੋਵੇ। ਮਹਾਰਾਜ ਨੇ ਬਖਸ਼ਿਸ਼ ਕੀਤੀ। ਐਸਐਸਪੀ ਪੁੰਛ ਸ਼ਫਕਤ ਹੁਸੈਨ ਬੱਟ ਸਾਹਿਬ ਜੀ ਦੀ ਮਿਹਨਤ, ਐਸਡੀਪੀਓ ਮੇਂਢਰ ਔਰ ਖਾਸ ਕਰਕੇ ਜੋ ਐਸਐਚਓ ਸਾਹਿਬ ਨੇ ਰਾਸ਼ਿਦ ਜੀ, ਉਹਨਾਂ ਦਾ ਬਹੁਤ ਵੱਡਾ ਸਹਿਯੋਗ, ਬਹੁਤ ਵੱਡੀ ਯੋਗਦਾਨ ਮੈਂ ਕਹਿ ਸਕਦਾ ਹਾਂ।
ਜੋ ਮੇਂਢਰ ਦੇ ਅੰਦਰ ਇੱਕ ਵਾਤਾਵਰਨ ਬਣਿਆ ਹੋਇਆ ਸੀ ਕਿ ਭਾਈ ਇੱਥੇ ਕਿਸੇ ਤਰ੍ਹਾਂ ਦੀ ਕੋਈ ਅੱਜ ਤੱਕ ਰਿਕਵਰੀ ਨਹੀਂ ਹੋ ਸਕੀ, ਅੱਜ ਤੱਕ ਕੋਈ ਚੋਰ ਨਹੀਂ ਫੜਿਆ ਗਿਆ। ਮੈਂ ਕਹਿ ਸਕਦਾ ਹਾਂ ਕਿ ਹਫ਼ਤੇ ਦੇ ਅੰਦਰ ਅੰਦਰ ਬਹੁਤ ਜਲਦੀ ਔਰ ਬੜੀ ਸਪੀਡੀ ਰਿਕਵਰੀ ਜਿਹੜੀ ਹੈ ਉਹ ਐਸਐਚਓ ਸਾਹਿਬ ਨੇ ਕੀਤੀ, ਉਹ ਸਾਰੀ ਟੀਮ ਨੇ ਕੀਤੀ, ਐਸਡੀਪੀਓ ਸਾਹਿਬ, ਐਸਐਚਓ ਸਾਹਿਬ ਖਾਸ ਕਰਕੇ ਉਹਨਾਂ ਦੀ ਸਾਰੀ ਟੀਮ ਨੇ ਬੜੇ ਅੱਛੇ ਢੰਗ ਦੇ ਨਾਲ ਕੀਤੀ। ਔਰ 4 ਤਰੀਕ ਨੂੰ ਇਹ ਖਬਰ ਸਾਨੂੰ ਦਿੱਤੀ ਜਾਂਦੀ ਹੈ ਕਿ ਜੋ ਸਾਰੀ ਆਈਟਮ ਸਨ ਉਹ ਰਿਕਵਰ ਹੋ ਗਈਆਂ, ਔਰ ਵੀ ਜੋ ਨਕਦੀ ਵੀ ਸੀ ਉਹ ਵੀ ਰਿਕਵਰ ਹੋਈ। ਔਰ ਖਾਸ ਕਰਕੇ ਬੜੀ ਖੁਸ਼ੀ ਦੀ ਗੱਲ ਸੀ ਕਿ ਉਹ ਕਲਪ੍ਰਿਟ, ਜੋ ਚੋਰ ਜੋ ਇਸ ਵਿੱਚ ਮੁਲੱਵਿਸ ਸਨ, ਉਹ ਸਾਰੇ ਪਕੜੇ ਗਏ। ਮੈਂ ਇਸ ਸਬੰਧ ਵਿੱਚ ਐਸਐਸਪੀ ਸਾਹਿਬ ਨੂੰ, ਉਹਨਾਂ ਦੀ ਸਮੁੱਚੀ ਟੀਮ ਨੂੰ ਔਰ ਖਾਸ ਕਰਕੇ ਐਸਐਚਓ ਮੇਂਢਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ, ਐਸਡੀਪੀਓ ਮੇਂਢਰ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ, ਬੜੀ ਮਿਹਨਤ ਕਰਕੇ ਸਾਰੀ ਚੀਜ਼ ਨੂੰ ਰਿਕਵਰ ਕੀਤਾ। ਔਰ ਜੋ ਸੰਗਤ ਹੈ, ਪਬਲਿਕ ਹੈ, ਉਹਦੇ ਅੰਦਰ ਇੱਕ ਵਿਸ਼ਵਾਸ ਪੈਦਾ ਹੋਇਆ ਕਿ ਜੋ ਐਡਮਿਨਿਸਟ੍ਰੇਸ਼ਨ ਹੈ, ਜੋ ਪੁਲਿਸ ਐਡਮਿਨਿਸਟ੍ਰੇਸ਼ਨ ਹੈ, ਜੋ ਪੁਲਿਸ ਦੇ ਅਧਿਕਾਰੀ ਨੇ, ਇਹ ਬੜਾ ਅੱਛਾ ਕੰਮ ਇਹਨਾਂ ਨੇ ਕੀਤਾ ਔਰ ਇੱਕ ਖੁਸ਼ੀ ਦੀ ਲਹਿਰ ਜਿਹੜੀ ਹੈ ਸਾਰੇ ਚ ਆਈ। ਮੈਂ ਉੱਥੇ ਦੇ ਵਪਾਰ ਮੰਡਲ ਦੇ ਪ੍ਰਧਾਨ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਹੋਰ ਜੋ ਉੱਥੇ ਦੇ ਕੁਝ ਲੀਡਰ ਸਨ, ਉਹ ਵੀ ਸਾਰੇ ਆ ਕੇ ਪੁੱਜੇ। ਕੋਈ ਮੁਸਲਮਾਨ ਵੀਰ, ਹਰ ਵਿਅਕਤੀ ਸਾਡੇ ਪਾਸ ਪੁੱਜਿਆ, ਸਾਰਿਆਂ ਨੇ ਬੜੀ ਵੱਡੀ ਸਪੋਰਟ ਦਿੱਤੀ। ਖਾਸ ਕਰਕੇ ਜੋ ਉੱਥੇ ਦਾ ਮੀਡੀਆ ਸੀ ਮੇਂਢਰ ਦਾ, ਉਸ ਦਾ ਬਹੁਤ ਵੱਡਾ ਯੋਗਦਾਨ ਹੈ। ਅੱਜ ਵੀ ਅਸੀਂ ਦੇਖ ਰਹੇ ਹਾਂ, ਪੁੰਛ ਦੇ ਅੰਦਰ ਦਾ ਜੋ ਮੀਡੀਆ ਸੀ, ਇਸ ਨੇ ਵੀ ਇਸ ਖਬਰ ਨੂੰ ਆਪਣੇ ਆਪਣੇ ਤੌਰ ਤੇ ਬੜੇ ਅੱਛੇ ਢੰਗ ਦੇ ਨਾਲ ਇਸ ਦੇ ਵਿੱਚ ਸਹਿਯੋਗ ਪਾਇਆ। ਔਰ ਅੱਜ ਖੁਸ਼ੀ ਦੀ ਗੱਲ ਹੈ ਕਿ ਉਹ ਚੋਰੀ ਜੋ ਹੋਈ ਸੀ 27 ਤਰੀਕ ਨੂੰ, ਉਹ ਸਾਰੀ ਰਿਕਵਰੀ ਹੋ ਗਈ ਔਰ ਜੋ ਚੋਰ ਸਨ ਉਹਨਾਂ ਨੂੰ ਪਕੜ ਕੇ ਔਰ ਕਸਟਡੀ 'ਚ ਰੱਖ ਦਿੱਤਾ ਗਿਆ। ਬਾਕਾਇਦਾ ਜੋ ਅਗਲੀ ਪ੍ਰੋਸੈਸ ਹੈ ਉਹ ਪੂਰਾ ਕਰਨਗੇ। ਮੈਂ ਆਪਣੀ ਵੱਲੋਂ, ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਪੁੰਛ ਦੀ ਵੱਲੋਂ, ਮੇਂਢਰ ਦੀ ਸਮੂਹ ਸੰਗਤ ਦੀ ਵੱਲੋਂ, ਦਵਿੰਦਰ ਸਿੰਘ ਜੀ, ਉਹਨਾਂ ਦੀ ਸਮੁੱਚੀ ਫੈਮਿਲੀ ਦੀ ਤਰਫੋਂ ਮੈਂ ਪੁਲਿਸ ਡਿਪਾਰਟਮੈਂਟ ਦਾ, ਖਾਸ ਕਰਕੇ ਐਸਐਸਪੀ ਸਾਹਿਬ ਦਾ ਅਤੇ ਐਸਐਚਓ ਮੇਂਢਰ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ ਹਾਂ, ਉਹਨਾਂ ਨੂੰ ਵਧਾਈ ਵੀ ਦਿੰਦਾ ਹਾਂ ਔਰ ਆਸ ਕਰਦਾ ਹਾਂ ਕਿ ਇਸੇ ਤਰ੍ਹਾਂ ਦੀ ਇਹ ਅਗਰ ਇੱਕ stern action, in time action ਜਿਹੜਾ ਹੈ ਇਹ ਚੱਲਦਾ ਰਿਹਾ ਤੇ ਪੁੰਛ ਦੇ ਅੰਦਰ ਇਸ ਕਿਸਮ ਦੀਆਂ ਜੋ ਹਾਲਾਤ ਨੇ, ਵਾਰਦਾਤਾਂ ਨੇ, ਇਹ ਘੱਟ ਹੀ ਨਹੀਂ ਹੋਣਗੀਆਂ ਬਲਕਿ ਖਤਮ ਹੋ ਜਾਣਗੀਆਂ। ਇੱਕ ਦਹਿਸ਼ਤ ਜਿਹੜੀ ਹੈ ਉਹਨਾਂ ਚੋਰਾਂ ਦੇ ਅੰਦਰ ਜ਼ਰੂਰ ਪੈਦਾ ਹੋ ਗਈ ਕਿ ਪੁਲਿਸ ਜਿਹੜੀ ਹੈ ਕਿਸੇ ਨੂੰ ਵੀ ਬਖਸ਼ੇਗੀ ਨਹੀਂ। ਮੈਂ ਇੱਕ ਵਾਰ ਫੇਰ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਮੈਂ ਵਧਾਈ ਦਿੰਦਾ ਹਾਂ ਮੇਂਢਰ ਦੀਆਂ ਸਮੂਹ ਸੰਗਤਾਂ ਨੂੰ, ਬਿਨਾਂ ਮਜ਼ਹਬੋਂ ਮਿੱਲਤ, ਹਿੰਦੂ, ਮੁਸਲਮਾਨ, ਸਿੱਖ ਸਾਰੇ ਇਕੱਠੇ ਹੋ ਕੇ ਬਹੁਤ ਵੱਡਾ ਯੋਗਦਾਨ ਉਹਨਾਂ ਨੇ ਇਸ ਵਿੱਚ ਪਾਇਆ ਔਰ ਇਹ ਰਿਕਵਰੀ ਹੋਈ।
ਅੱਜ ਇੱਕ ਬੜੀ ਖੁਸ਼ੀ ਦੀ ਲਹਿਰ ਜਿਹੜੀ ਹੈ ਦਵਿੰਦਰ ਸਿੰਘ ਜੀ, ਉਹਨਾਂ ਦੀ ਸਮੁੱਚੀ ਫੈਮਿਲੀ 'ਚ ਵੀ ਹੈ ਔਰ ਪੂਰੇ ਮੇਂਢਰ ਦੇ ਅੰਦਰ ਨਹੀਂ, ਮੈਂ ਕਹਾਂਗਾ ਪੂਰੇ ਡਿਸਟ੍ਰਿਕਟ ਦੇ ਅੰਦਰ ਇੱਕ ਤਹਿਲਕਾ ਮਚ ਗਿਆ ਹੈ। ਇੱਕ ਬਹੁਤ ਵੱਡੀ ਸ਼ਲਾਘਾ ਹਰ ਕੋਈ ਵਿਅਕਤੀ ਕਰ ਰਿਹਾ ਹੈ ਕਿ ਪੁਲਿਸ ਨੇ ਬਹੁਤ ਵੱਡਾ ਕੰਮ ਕੀਤਾ ਹੈ। ਮੈਂ ਇੱਥੇ ਦੇ ਮੀਡੀਆ, ਮੇਂਢਰ ਦਾ ਮੀਡੀਆ ਅਤੇ ਸਮੁੱਚੀ ਸੰਗਤ ਦਾ ਅਤੇ ਵਿਸ਼ੇਸ਼ ਤੌਰ ਤੇ ਪੁਲਿਸ ਡਿਪਾਰਟਮੈਂਟ ਦਾ, ਐਸਐਸਪੀ ਸਾਹਿਬ ਔਰ ਐਸਐਚਓ ਮੇਂਢਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਬੋਲਦਿਆਂ ਵੱਧ ਘੱਟ ਖਿਮਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।